ਜੀ। 80K ਮੇਰੇ ਸਾਰੇ ਹੀ ਬ੍ਰਦਰ ਸਿਸਟਰ ਨੇ ਬਹੁਤ ਹੀ ਐਫਰਟ ਕਰਕੇ ਮੇਰੇ 80K complete ਕਰਾਏ ਜੀ। ਤੇ ਹੁਣ ਅਸੀਂ ਆਫਰ ਲਗਾਣ ਲੱਗੇ ਹਾਂ ਜੀ, ਸਾਡੇ ਜਿੱਦਣ ਵੀ 100K complete ਹੋ ਗਏ ਜੀ, ਸਾਰੇ ਹੀ ਮੇਰੇ ਭੈਣਾਂ ਭਰਾਵਾਂ ਨੂੰ ਚੈਨਾਂ, ਮੁੰਦਰੀਆਂ, ਕੜੇ ਫ੍ਰੀ ਮਿਲਣਗੇ ਜੀ। ਕਿਹਨਾਂ ਨੂੰ ਮਿਲਣੇ ਆ? ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਏਗਾ ਜੀ, ਵੀਡੀਓ ਨੂੰ ਸ਼ੇਅਰ ਕੀਤਾ ਹੋਏਗਾ, ਲਾਈਕ ਕੀਤਾ ਹੋਏਗਾ ਤੇ ਕਮੈਂਟ ਕੀਤਾ ਹੋਏਗਾ। ਜਿੱਦਾਂ ਸਾਡੇ 100K complete ਹੋ ਗਏ, ਤੁਸੀਂ ਵੀਡੀਓ ਲੈ ਕੇ ਆਓ ਮੇਰੇ ਕੋਲ, ਚੈਨਾਂ, ਮੁੰਦਰੀਆਂ, ਕੜੇ ਤੇ ਫ੍ਰੀ ਲੈ ਜਾਓ। ਫ਼ਰੀ ਫ਼ਰੀ ਫ਼ਰੀ। ਕਿਹਨਾਂ ਨੂੰ? ਜਿਨ੍ਹਾਂ ਨੇ ਮੇਰਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਏਗਾ, ਵੀਡੀਓ ਨੂੰ ਸ਼ੇਅਰ ਕੀਤਾ ਹੋਏਗਾ, ਲਾਈਕ ਕੀਤਾ ਹੋਏਗਾ ਤੇ ਕਮੈਂਟ ਕੀਤਾ ਹੋਏਗਾ। ਇਸ ਕਰਕੇ ਸਾਰੇ ਹੀ ਬ੍ਰਦਰ ਸਿਸਟਰ ਅੱਗੇ ਰਿਕੁਐਸਟ ਹੈ ਜੀ, ਤੁਸੀਂ, ਮੈਂ ਫਸਟ ਟਾਈਮ ਕਹਿ ਰਿਹਾ ਜੀ, ਮੈਂ ਅਦਰਵਾਈਜ਼ ਕਦੀ ਨਹੀਂ ਕਿਹਾ, ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ, ਕਮੈਂਟ ਕਰਨਾ ਹੈ ਜੀ। ਤੁਸੀਂ ਹੁਣ 100K ਤੱਕ ਪਹੁੰਚਾਉਣਾ ਜੀ। ਸਾਰੇ ਹੀ ਬ੍ਰਦਰ ਸਿਸਟਰ ਦਾ ਦਿਲ ਦੀਆਂ ਗਹਿਰਾਈਆਂ ਤੋਂ thanks ਹੈ ਵੰਸ ਅਗੇਨ। 80K ਤੁਸੀਂ ਕੰਪਲੀਟ ਕਰਾਤੇ ਜੀ, ਤੇ ਹੁਣ ਤੁਸੀਂ ਨੈਕਸਟ ਟਾਰਗੇਟ ਆਪਣਾ 100K। ਜਿੱਦਣ ਵੀ ਆਪਣੇ 100K complete ਹੋ ਗਏ, ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਟੋਪਸ, ਚੈਨਾਂ, ਮੁੰਦਰੀਆਂ ਦਿਖਾ ਦਿਓ ਜੀ। ਜੋ ਜੋ ਜਿਹਦੀ ਤਮੰਨਾ ਹੋਏਗੀ, ਸਾਰਿਆਂ ਨੂੰ ਮਿਲੇਗਾ। ਚੈਨਾਂ, ਮੁੰਦਰੀਆਂ, ਕੜੇ, ਲੇਡੀਜ਼, ਜੈਂਟਸ, ਹਰ ਜੁਐਲਰੀ ਮਿਲੇਗੀ ਫ਼ਰੀ ਫ਼ਰੀ ਫ਼ਰੀ। ਕਿਹਨਾਂ ਨੂੰ? ਜਿਨ੍ਹਾਂ ਨੇ ਮੇਰੇ ਚੈਨਲ ਨੂੰ ਕੀਤਾ ਹੋਏਗਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਤੁਸੀਂ ਵੀਡੀਓ ਲੈ ਕੇ ਆ ਜਾਓ, ਲਾਈਕ, ਸ਼ੇਅਰ ਤੇ ਕਮੈਂਟ ਕੀਤਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇ ਤੇ ਗਿਫਟ ਲੈ ਜਾਓ। Thank you so much. Next target 100K. Thank you.